PPTV ਦੇਖ ਰਹੇ ਸਭ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਪੰਜਾਬੀ ਸਰੀਰਕ ਪੱਖੋਂ ਬਹੁਤ ਤਕੜੇ ਮੰਨੇ ਜਾਂਦੇ ਹਨ। ਉਹਨਾਂ ਦੀਆਂ ਖੇਡਾਂ ਵੀ ਤਕੜੇ ਸਰੀਰਕ ਜ਼ੋਰ ਵਾਲੀਆਂ ਹੁੰਦੀਆਂ ਨੇ। ਪਰ ਸਮੇਂ ਦੇ ਨਾਲ-ਨਾਲ ਪੰਜਾਬੀਆਂ ਦੀਆਂ ਖੇਡਾਂ ਦਾ ਰੂਪ ਵੀ ਬਦਲਦਾ ਜਾ ਰਿਹਾ ਹੈ। ਤਕੜੇ ਸਰੀਰਕ ਜੁੱਸੇ ਵਾਲੀਆਂ ਖੇਡਾਂ ਤੋਂ ਪੰਜਾਬੀ ਇੱਕ ਤਰ੍ਹਾਂ ਨਾਲ ਪਾਸਾ ਵੱਟਦੇ ਜਾ ਰਹੇ ਨੇ। ਇਸੇ ਸੰਦਰਭ ਵਿੱਚ ਟਰੈਕਟਰਾਂ ਦੇ ਟੋਚਨ ਮੁਕਾਬਲੇ ਆਮ ਦੇਖਣ ਨੂੰ ਮਿਲਦੇ ਨੇ। ਪਿਛਲੇ ਦਿਨੀਂ ਮੋਗਾ ਜ਼ਿਲ੍ਹੇ ਦੇ ਪਿੰਡ ਘੋਲੀਆਂ ਖੁਰਦ ਵਿੱਚ ਇੱਕ ਦਿਲਚਸਪ ਮੁਕਾਬਲਾ ਕਰਵਾਇਆ ਗਿਆ। ਮੁਕਾਬਲਾ ਸੀ ਵਿਹਲੇ ਰਹਿਣ ਦਾ, ਭਾਵ ਵਿਹਲੜਾਂ ਦਾ। ਜਿਹੜਾ ਸਭ ਤੋਂ ਜ਼ਿਆਦਾ ਸਮਾਂ ਵਿਹਲਾ ਰਹੇਗਾ, ਉਹ ਹੀ ਇਸ ਵਿਹਲੇ ਰਹਿਣ ਵਾਲਿਆਂ ਦੀ ਓਲੰਪਿਕ ਦਾ ਜੇਤੂ ਹੋਵੇਗਾ। ਸਾਡੇ ਰਹਿਬਰ ਗੁਰੂ ਨਾਨਕ ਸਾਹਿਬ ਨੇ ਤਾਂ ਕਿਰਤ ਕਰਨ ਨੂੰ ਸਭ ਤੋਂ ਉੱਤਮ ਰੱਖਿਆ ਹੈ। ਉਹਨਾਂ ਨੇ ਕਿਰਤ ਦੇ ਸਿਧਾਂਤ ਨੂੰ ਦ੍ਰਿੜ ਕਰਾਉਣ ਵਾਸਤੇ ਆਪਣੇ ਹੱਥੀਂ ਕਿਰਤ ਵੀ ਕੀਤੀ। ਪਰ ਅੱਜ ਉਹਨਾਂ ਦੇ ਪੈਰੋਕਾਰ ਕਿਰਤ ਮੁਕਾਬਲੇ ਨੂੰ ਛੱਡ ਕੇ ਵਿਹਲੜਾਂ ਦਾ ਮੁਕਾਬਲਾ ਕਰਾ ਰਹੇ ਨੇ ਅਤੇ ਉਹਨਾਂ ਵਿੱਚ ਭਾਗ ਲੈ ਰਹੇ ਨੇ। ਪੰਜਾਬੀਓ, ਅੱਜ ਦੇ ਸਮੇਂ ਦੀ ਲੋੜ ਹੈ ਕਿਰਤ ਕਰਨਾ, ਨਾ ਕਿ ਵਿਹਲੇ ਰਹਿਣਾ। ਕਿਰਤੀ ਕੌਮਾਂ ਬਹੁਤ ਅੱਗੇ ਜਾ ਰਹੀਆਂ ਨੇ, ਪਰ ਅਸੀਂ ਗੁਰੂ ਨਾਨਕ ਸਾਹਿਬ ਦੇ ਕਿਰਤ ਦੇ ਸਿਧਾਂਤ ਤੋਂ ਪਾਸਾ ਵੱਟ ਕੇ ਪਛੜਦੇ ਜਾ ਰਹੇ ਹਾਂ। ਸਾਡੇ ਬਹੁਤੇ ਬੱਚੇ ਹੱਥੀਂ ਕਿਰਤ ਕਰਨ ਨੂੰ ਇੰਨਾ ਚੰਗਾ ਨਹੀਂ ਸਮਝਦੇ। ਮੰਨ ਲਓ, ਇਸ ਤਰ੍ਹਾਂ ਦੇ ਮੁਕਾਬਲੇ ਪੂਰੇ ਪੰਜਾਬ ਦੇ ਪਿੰਡ-ਪਿੰਡ ਵਿੱਚ ਹੋਣ ਲੱਗ ਜਾਣ ਤਾਂ ਮਾਹੌਲ ਕਿਸ ਤਰ੍ਹਾਂ ਦਾ ਹੋਵੇਗਾ? ਵਿਹਲਿਆਂ ਦੀਆਂ ਟੀਮਾਂ ਬਣਨਗੀਆਂ। ਜੇ ਵੱਡੇ ਪੱਧਰ ਤੇ ਲੋਕ ਇਸ ਵਿੱਚ ਹਿੱਸਾ ਲੈਣ ਲੱਗ ਪੈਂਦੇ ਨੇ, ਕ੍ਰਿਕਟ ਲੀਗ ਵਾਂਗੂੰ ਇਹਨਾਂ ਦੀਆਂ ਵੀ ਟੀਮਾਂ ਬਣ ਜਾਣ। ਵੱਡੇ-ਵੱਡੇ ਉਦਯੋਗਪਤੀ ਜਿਵੇਂ ਕ੍ਰਿਕਟ, ਫੁੱਟਬਾਲ, ਕਬੱਡੀ ਦੀਆਂ ਟੀਮਾਂ ਖਰੀਦਦੇ ਨੇ, ਹੋ ਸਕਦਾ ਹੈ ਵਿਹਲੜਾਂ ਦੀਆਂ ਟੀਮਾਂ ਵਿੱਚ ਵੀ ਇਨਵੈਸਟ ਕਰਨ ਲੱਗ ਜਾਣ। ਕਿੰਨਾ ਅਜੀਬ ਲੱਗੇਗਾ ਜਦੋਂ ਸ਼ਾਹਰੁਖ ਖਾਨ, ਪ੍ਰਿੰਟੀ ਜ਼ਿੰਟਾ ਵਰਗੇ ਲੋਕ ਵਿਹਲੜਾਂ ਦੀਆਂ ਟੀਮਾਂ ਦੇ ਮਾਲਕ ਹੋਣਗੇ। ਜ਼ਿਲ੍ਹਿਆਂ ਦੀਆਂ ਟੀਮਾਂ ਵਿੱਚੋਂ ਜੇਤੂ ਵਿਹਲੜਾਂ ਦੀ ਚੋਣ ਉੱਪਰਲੇ ਪੱਧਰ ਤੇ ਹੋਵੇਗੀ। ਦੁਆਬਾ, ਮਾਲਵਾ, ਮਾਝਾ ਦੀਆਂ ਟੀਮਾਂ ਬਣਨਗੀਆਂ। ਵੱਡੇ ਪੱਧਰ ਤੇ ਜਿਵੇਂ ਹਾਕੀ, ਕਬੱਡੀ, ਫੁੱਟਬਾਲ ਦੀਆਂ ਟ੍ਰੇਨਿੰਗ ਅਕੈਡਮੀਆਂ ਨੇ, ਉਸੇ ਤਰ੍ਹਾਂ ਵਿਹਲੜਾਂ ਦੀ ਟ੍ਰੇਨਿੰਗ ਵਾਸਤੇ ਵੀ ਵੱਖ-ਵੱਖ ਅਕੈਡਮੀਆਂ ਹੋਂਦ ਵਿੱਚ ਆ ਜਾਣਗੀਆਂ। ਕਿੰਨੇ ਹੀ ਕੋਚਾਂ ਨੂੰ ਭਰਤੀ ਕੀਤਾ ਜਾਵੇਗਾ, ਜੋ ਇਹ ਟ੍ਰੇਨਿੰਗ ਦੇਣਗੇ ਕਿ ਵੱਧ ਤੋਂ ਵੱਧ ਸਮਾਂ ਵਿਹਲੇ ਕਿੰਜ ਰਹਿਣਾ ਹੈ। ਵੱਡੇ-ਵੱਡੇ ਹਾਲ ਬੁੱਕ ਕਰਕੇ ਇਹ ਮੁਕਾਬਲੇ ਹੋਇਆ ਕਰਨਗੇ। ਕਬੱਡੀ ਫੈਡਰੇਸ਼ਨ, ਰੈਸਲਿੰਗ ਐਸੋਸੀਏਸ਼ਨ ਵਾਂਗ ਵਿਹਲੜ ਫੈਡਰੇਸ਼ਨ ਜਾਂ ਵਿਹਲੜ ਐਸੋਸੀਏਸ਼ਨ ਦਾ ਗਠਨ ਵੀ ਹੋਵੇਗਾ। ਦੇਖੋ, ਜਦੋਂ ਇਹ ਮੁਕਾਬਲੇ ਵੱਡੀ ਪੱਧਰ ਤੇ ਹੋਣਗੇ ਤਾਂ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਕੋਚ, ਰੈਫਰੀ, ਟਾਈਮ ਕੀਪਰ, ਟਰਾਫੀਆਂ ਬਣਾਉਣ ਵਾਲੇ ਕਿੰਨੇ ਹੀ ਲੋਕ ਇਸ ਖੇਡ ਤੋਂ ਰੁਜ਼ਗਾਰ ਲੈਣਗੇ। ਵੱਖ-ਵੱਖ ਟੀਮਾਂ ਦੇ ਵਿਹਲੜਾਂ ਦੀ ਜਰਸੀ ਵੀ ਅਲੱਗ-ਅਲੱਗ ਹੋਵੇਗੀ। ਕਿੰਨੇ ਲੋਕਾਂ ਦੀ ਰੋਟੀ ਇਹਨਾਂ ਵਿਹਲੜਾਂ ਕਰਕੇ ਚੱਲੇਗੀ। ਇਹ ਦੁਨੀਆ ਦੀ ਪਹਿਲੀ ਖੇਡ ਹੋਵੇਗੀ ਜਿਸ ਦੇ ਖਿਡਾਰੀ ਆਪ ਵਿਹਲੇ ਰਹਿ ਕੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦੇਣਗੇ। ਹੌਲੀ-ਹੌਲੀ ਇਹ ਮੁਕਾਬਲੇ ਜਾਂ ਖੇਡਾਂ ਏਸ਼ੀਅਨ ਗੇਮਾਂ ਅਤੇ ਓਲੰਪਿਕ ਖੇਡਾਂ ਵਿੱਚ ਵੀ ਸ਼ਾਮਲ ਹੋ ਸਕਦੀ ਹੈ। ਜਿਵੇਂ ਖੇਡਾਂ ਵਿੱਚ ਵੱਡੇ ਪੱਧਰ ਤੇ ਮੈਡਲ ਜਿੱਤਣ ਵਾਲਿਆਂ ਨੂੰ ਪ੍ਰਧਾਨ ਮੰਤਰੀ ਜਾਂ ਰਾਜ ਦਾ ਮੁੱਖ ਮੰਤਰੀ ਵੀਡੀਓ ਕਾਲ ਕਰਕੇ ਵਧਾਈ ਦਿੰਦਾ ਹੈ, ਉਸੇ ਤਰ੍ਹਾਂ ਇਸ ਮੁਕਾਬਲੇ ਦੇ ਜੇਤੂਆਂ ਨੂੰ ਵੀ ਮੁੱਖ ਮੰਤਰੀ ਫੋਨ ਕਰਕੇ ਵਧਾਈ ਦੇਵੇਗਾ। ਵੱਡੇ ਪੱਧਰ ਤੇ ਵਿਹਲੜਾਂ ਦੀਆਂ ਇੰਟਰਵਿਊ ਹੋਣਗੀਆਂ। ਜਦੋਂ ਇੰਟਰਵਿਊ ਕਰਨ ਵਾਲੇ ਇੰਟਰਵਿਊ ਦੇ ਅਖੀਰ ਵਿੱਚ ਇਹ ਪੁੱਛਣਗੇ ਕਿ ਤੁਸੀਂ ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਤਾਂ ਇਹਨਾਂ ਜੇਤੂਆਂ ਦਾ ਜਵਾਬ ਕੀ ਹੋਵੇਗਾ? ਜਿਵੇਂ ਓਲੰਪਿਕ ਖੇਡਾਂ ਜਾਂ ਏਸ਼ੀਅਨ ਖੇਡਾਂ ਦੇ ਜੇਤੂਆਂ ਨੂੰ ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਮਿਲਦਾ ਹੈ, ਉਵੇਂ ਹੀ ਇਹ ਮੁਕਾਬਲਾ ਜੇਤੂਆਂ ਨੂੰ ਸਰਕਾਰੀ ਪੱਧਰ ਤੇ ਨੌਕਰੀਆਂ ਵਿੱਚ ਰਿਜ਼ਰਵੇਸ਼ਨ ਮਿਲੇਗੀ। ਮੁਕਾਬਲਾ ਕਰਵਾਉਣ ਵਾਲਿਆਂ ਦੀ ਭਾਵਨਾ ਚੰਗੀ ਵੀ ਹੋ ਸਕਦੀ ਹੈ। ਹੋ ਸਕਦਾ ਕਿਸੇ ਚੰਗੇ ਪੱਖ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਨੇ ਇਹ ਮੁਕਾਬਲਾ ਕਰਵਾਇਆ ਹੋਵੇ, ਪਰ ਪੰਜਾਬੀਓ, ਸਾਡੇ ਸੁਭਾਅ ਵਿੱਚ ਇਸ ਤਰ੍ਹਾਂ ਦੇ ਗੁਣ ਨਹੀਂ। ਅਸੀਂ ਤਾਂ ਕਿਰਤੀ ਲੋਕ ਹਾਂ ਤੇ ਕਿਰਤ ਕਰਨ ਵਾਲੇ ਹਾਂ। ਹੱਥੀਂ ਕਿਰਤ ਕਰਨ ਵਾਲੇ ਨੂੰ ਪੰਜਾਬੀ ਸੱਭਿਆਚਾਰ ਵਿੱਚ ਇੱਜ਼ਤ ਤੇ ਪ੍ਰਵਾਨਗੀ ਮਿਲਦੀ ਹੈ। ਵਿਹਲੜਾਂ ਨੂੰ ਤਾਂ ਨਫ਼ਰਤ ਦੇ ਭਾਗੀ ਬਣਨਾ ਪੈਂਦਾ ਹੈ। ਬਹਿਰਹਾਲ, ਇਹ ਸਾਡੇ ਵਿਚਾਰ ਨੇ। ਹੋ ਸਕਦਾ ਤੁਸੀਂ ਸਾਡੇ ਵਿਚਾਰਾਂ ਸਹਿਮਤ ਨਾ ਹੋਵੋ। ਸਹਿਮਤੀ ਅਸਹਿਮਤੀ ਵੀ ਪੰਜਾਬੀ ਸੁਭਾਅ ਦੀ ਇੱਕ ਪਛਾਣ ਹੈ। ਮੋਗੇ ਦੇ ਪਿੰਡ ਘੋਲੀਆਂ ਕਲਾਂ ਵਿੱਚ ਹੋਏ ਮੁਕਾਬਲੇ ਵਿੱਚ 70 ਲੋਕਾਂ ਨੇ ਹਿੱਸਾ ਲਿਆ। ਅਖੀਰਲੇ ਚਾਰ-ਪੰਜ ਖਿਡਾਰੀਆਂ ਦੇ ਇੰਟਰਵਿਊ ਆਮ ਚੈਨਲਾਂ ਤੇ ਦੇਖੇ ਜਾ ਸਕਦੇ ਨੇ। ਉਹਦੇ ਵਿੱਚ ਮੁਕਾਬਲੇਬਾਜ਼ਾਂ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਨੇ, ਜਿਸ ਵਿੱਚ ਕੋਈ ਗੁਰਬਾਣੀ ਪੜ੍ਹਨ, ਕੋਈ ਕਿਤਾਬ ਪੜ੍ਹਨ ਦਾ ਜ਼ਿਕਰ ਕਰ ਰਿਹਾ ਹੈ, ਜੋ ਕਿ ਬਹੁਤ ਵਧੀਆ ਹੈ। ਹਰ ਮਨੁੱਖ ਨੂੰ ਇਹ ਕਰਨਾ ਚਾਹੀਦਾ ਹੈ। ਕਿਰਤ ਕਰਨਾ, ਨਾਮ ਜਪਣਾ, ਜ਼ਿੰਦਗੀ ਨੂੰ ਸਮਝਣ ਵਾਸਤੇ ਕਿਤਾਬਾਂ ਪੜ੍ਹਨਾ ਹਰ ਮਨੁੱਖ ਲਈ ਬਹੁਤ ਹੀ ਜ਼ਰੂਰੀ ਹੈ। ਪਰ ਇਹ ਵੀ ਯਾਦ ਰੱਖਣਾ ਜ਼ਰੂਰੀ ਹੈ ਕਿ ਇਸ ਤਰ੍ਹਾਂ ਦੇ ਮੁਕਾਬਲੇ ਪੰਜਾਬੀਆਂ ਦੇ ਪੱਲੇ ਵਿਹਲੜ ਸ਼ਬਦ ਵੀ ਬੰਨ੍ਹ ਸਕਦੇ ਨੇ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਲੱਗੀ? ਆਪਣੇ ਵਿਚਾਰ ਸੰਤੁਲਿਤ ਭਾਸ਼ਾ ਵਿੱਚ ਦੇਣੇ। ਸਹਿਮਤੀ ਅਸਹਿਮਤੀ ਹਰ ਇਨਸਾਨ ਦੀ ਹਰ ਘਟਨਾ ਨੂੰ ਲੈ ਕੇ ਹੋ ਸਕਦੀ ਹੈ। ਹੋ ਸਕਦਾ ਤੁਸੀਂ ਵੀ ਸਾਡੇ ਵਿਚਾਰਾਂ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਪਰ ਆਪਣੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਵੀ ਕਰਨਾ। ਜਿਉਂਦੇ ਵਸਦੇ ਰਹੋ ਪੰਜਾਬੀਓ। ਧੰਨਵਾਦ।